ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ ਫੇਸਬੁੱਕ ਪੇਜ ਦੇ ਜ਼ਰੀਏ ਜਾਂ ਫਿਰ YouTube channel ਦੇ ਜ਼ਰੀਏ ਜੁੜੇ ਹੋਏ ਆ। ਆਹ ਬੇਲੀਓ, ਆਪਣੇ ਸਟਾਲੀਅਨ ਦੀਆਂ ਵੀਡੀਓ ਤੁਸੀਂ ਪਹਿਲਾਂ ਵੀ ਪੇਜ ਦੇ ਉੱਪਰ ਦੇਖੀਆਂ ਹੋਣਗੀਆਂ ਅਰਾਵਤ ਦੀਆਂ। ਤੇ ਜਿਹੜਾ ਬੇਲੀਓ ਗੋਲਡਨ ਰੌਕ ਘੋੜੇ ਦਾ ਡਾਇਰੈਕਟ ਬੱਚਾ ਹੀ, ਤੇ ਕਾਫੀ ਸਾਰੀ ਵੀਡੀਓ ਤੁਸੀਂ ਪਹਿਲਾਂ ਦੇਖੀਆਂ ਹੋਣੀਆਂ ਇਸ ਘੋੜੇ ਦੀਆਂ ਜਿਹੜੀਆਂ ਆਪਾਂ ਚੈਨਲ ਦੇ ਉੱਪਰ ਪਾ ਰੱਖੀਆਂ। ਤੇ ਪਰ ਖੁਸ਼ਖਬਰੀ ਵਾਲੀ ਗੱਲ ਬੇਲੀਓ ਇਹ ਹੈ ਕਿ ਹੁਣ ਇਸ ਘੋੜੇ ਦਾ ਜਿਹੜਾ ਰਿਜ਼ਲਟ ਆ ਚੁੱਕਿਆ, ਬਹੁਤ ਸੋਹਣੇ ਜਿਹੜੇ ਬੱਚੇ ਆਏ ਆ, ਤੁਹਾਨੂੰ ਬੱਚੇ ਵੀ ਦਿਖਾਵਾਂਗੇ। ਤੇ ਪਹਿਲਾਂ ਤੁਸੀਂ ਘੋੜਾ ਦੇਖੋ, ਬਹੁਤ ਸ਼ਾਨਦਾਰ ਅਰਾਵਤ ਤੇ ਗੋਲਡਨ ਰੌਕ ਦਾ ਬੇਲੀਓ ਡਾਇਰੈਕਟ ਬੱਚਾ ਹੀ ਇਹ। ਤੇ ਇਹਦਾ ਰਿਜ਼ਲਟ ਜਿਹੜਾ ਉਹ ਆ ਚੁੱਕਿਆ ਜੀ। ਤੇ ਤੁਹਾਨੂੰ ਆਪਾਂ ਉਹਦੇ ਬੱਚੇ ਦਿਖਾਵਾਂਗੇ। ਬਹੁਤ ਸੋਹਣੀਆਂ ਤਿੰਨ ਬੱਚੀਆਂ ਆਈਆਂ ਬੇਲੀਓ ਇਸ ਟਾਈਮ ਇਹਦੀਆਂ। ਤੇ ਸਟੱਡ ਸਰਵਿਸ ਬੇਲੀਓ ਇਹਦੀ ਓਪਨ ਹੈ। ਤੇ ਬਹੁਤ ਸਾਰੀਆਂ ਘੋੜੀਆਂ ਹੋਰ ਵੀ ਜਿਹੜੀਆਂ ਮੇਟ ਹੋ ਚੁੱਕੀਆਂ ਤੋਂ ਹੋਰ ਵੀ ਰਿਜ਼ਲਟ ਜਿਹੜਾ ਆਉਣ ਵਾਲਾ ਹੈ। ਤੇ ਹੁਣ ਤਿੰਨ ਘੋੜੀਆਂ ਜਿਹੜੀਆਂ ਸੂਈਆਂ ਬੇਲੀਓ ਇਸ ਘੋੜੇ ਤੋਂ, ਤੇ ਤਿੰਨਾਂ ਨੇ ਬੇਲੀਓ ਬਹੁਤ ਸੋਹਣੀਆਂ ਜਿਹੜੀਆਂ ਬੱਚੀਆਂ ਦਿੱਤੀਆਂ। ਆ ਜਾਓ ਫਿਰ ਦੇਖੀਏ ਫਸਟ ਬੱਚੀ। ਤੇ ਆਹ ਜਿਹੜੀ ਬੇਲੀਓ ਫਸਟ ਬੱਚੀ ਹੈ ਇਸ ਘੋੜੇ ਦੀ, ਬਹੁਤ ਸ਼ਾਨਦਾਰ ਤੇ ਬਹੁਤ ਸੋਹਣੀ। ਤੇ ਆਹ ਏ ਬੇਲੀਓ ਸੈਕਿੰਡ ਬੱਚੀ ਇਸ ਘੋੜੇ ਦੀ। ਤੇ ਬਹੁਤ ਸੋਹਣੀਆਂ ਜਿਹੜੇ ਬੱਚੇ ਆ ਰਹੇ ਆ ਘੋੜੇ ਦੇ। ਤੇ ਸਟੱਡ ਸਰਵਿਸ ਬੇਲੀਓ ਓਪਨ ਹੈ, ਤੇ ਤੁਸੀਂ ਕਾਲ ਕਰਕੇ ਵੀ ਜਿਹੜੀ ਜਾਣਕਾਰੀ ਹੋਰ ਤੁਹਾਨੂੰ ਚਾਹੀਦੀ ਹੋਵੇ ਉਹ ਤੁਸੀਂ ਲੈ ਸਕਦੇ ਆ ਤੇ ਘੋੜੀ ਮੇਟ ਕਰਵਾ ਸਕਦੇ ਆ। ਧੰਨਵਾਦ।